ਕੇ ਗੁਰੂ ਫਤਿਹ ਕੇ ਚਰਨੀ ਪਈ ਕੇ ਮਨੋਂ ਕਾ ਹਾਰ ਕਰੂ ਸਤਿਕਾਰ ਸੋਚੀ ਗਲਤਾਨ ਗੁਰੂ ਦਰ ਕੋ ਗਿਆ। ਤੱਕ ਚੜ੍ਹਤ ਗੁਰਾਂ ਦੀ ਨੂੰ ਭੀਮ ਚੰਦ ਰਾਣਾ ਨੀਤ ਦਾ ਗਾਣਾ ਸੋਚਾਂ ਵਿੱਚ ਬਹਿ ਗਿਆ, ਮਾਨ ਸਭ ਢਹਿ ਗਿਆ, ਭੁੱਲ ਗਈ ਸ਼ਾਨ ਗੁਰਾਂ ਨੂੰ ਝੁਕ ਗਿਆ।
ਸਾਹਿਬਾਨ ਅਤੀ ਸਤਿਕਾਰਯੋਗ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਵੀ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਪਹੁੰਚੇ ਨੇ। ਸਿੰਘ ਸਾਹਿਬ ਗਿਆਨੀ ਗੁਰਮਿੰਦਰ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ, ਸਿੰਘ ਸਾਹਿਬ ਜੀ ਨੂੰ ਜੀ ਆਇਆਂ ਨੂੰ। ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜੀ ਬਾਬਾ ਨਿਹਾਲ ਸਿੰਘ ਸਾਹਿਬ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਉਹ ਵੀ ਸਟੇਜ ਦੇ ਉੱਤੇ ਸੁਭਾਇਮਾਨ ਨੇ। ਸਤਿਕਾਰਯੋਗ ਬਾਬਾ ਜੀ ਬਾਬਾ ਮਾਨ ਸਿੰਘ ਸਾਹਿਬ ਜੀ ਮੜੀਆਂਵਾਲ ਵਾਲੇ ਮਹਾਂਪੁਰਖ, ਮੌਜੂਦਾ ਮੁਖੀ ਸਤਿਕਾਰਯੋਗ ਬਾਬਾ ਜਗਜੀਤ ਸਿੰਘ ਸਾਹਿਬ ਜੀ ਦੇ ਭਰਾਤਾ ਬਾਬਾ ਮਨਜੀਤ ਸਿੰਘ ਜੀ ਹਾਜ਼ਰੀਆਂ ਭਰ ਰਹੇ ਹਨ। ਵੈਰਾਗ ਅਤੇ ਤਿਆਗ ਦੀ ਮੂਰਤ ਪੰਥ ਦੀ ਸਤਿਕਾਰ ਸ਼ਖਸੀਅਤ ਸ਼੍ਰੀਮਾਨ ਸੰਤ ਬਾਬਾ ਜੀ ਬਾਬਾ ਗੁਰਦੇਵ ਸਿੰਘ ਸਾਹਿਬ ਜੀ ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਜੀ ਵਾਲੇ ਮਹਾਂਪੁਰਖ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਨੇ। ਬਾਬਾ ਸ਼ਿੰਦਾ ਸਿੰਘ ਜੀ ਭਿੱਖੀ ਵਿੰਡੀਏ ਮਹਾਂਪੁਰਖ ਹਾਜ਼ਰੀਆਂ ਭਰ ਰਹੇ ਹਨ। ਬਾਬਾ ਚਰਨ ਸਿੰਘ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨ ਨਗਰ ਦਿਆਲਪੁਰੇ ਤੋਂ ਆਪ ਗੁਰੂ ਕੀਆਂ ਸੰਗਤਾਂ ਦੇ ਦਰਸ਼ਨ ਦੀਦਾਰ ਕਰ ਰਹੇ ਹਨ। ਆਓ ਹੁਣ ਸੰਗਤਾਂ ਦੀ ਸੇਵਾ ਦੇ ਵਿੱਚ ਦਲ ਬਾਬਾ ਵਿਧੀ ਚੰਦ ਸਾਹਿਬ ਜੀ ਦੇ ਘੋੜਿਆਂ ਦਾ ਸੇਵਾਦਾਰ।
ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਨਾਸਨ ਸੋਏ।
ਛੇਵੇਂ ਗੁਰੂ ਸੱਚੇ ਪ੍ਰਤਪਾਲਕ, ਮੀਰੀ ਪੀਰੀ ਦੇ ਸੰਚਾਲਕਾ, ਦਾਤਾ ਦੀਨ ਦੁਨੀ ਦੇ ਮਾਲਕ, ਮਨ ਲੋ ਅਰਜ਼ੀ ਅਜਾਣੇ ਦੀ। ਹੇ ਗੰਗਾ ਕੇ ਨੰਦਨ ਜਲਨ ਬੰਦਨ ਹੈ, ਕਰੋ ਸਪੂਰਨ ਆਸ ਨਿਮਾਣੇ ਦੀ।
ਉਹ ਤੇਰੀਆਂ ਰਹਿਮਤਾਂ ਹੈ ਬੇਅੰਤ, ਕਿਰਪਾ ਕਰ ਮੇਰੇ ਭਗਵੰਤ। ਤੇਰਾ ਨਹੀਂ ਕੋਈ ਆਉਂਦਾ ਅੰਤ, ਕਰਮ ਕਰਤ ਖਲ ਬਜਾਇਆਂ ਦੀ। ਹਰਿ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਸੁਣਿਆ ਜਦੋਂ ਲਾਹੌਰੀ ਕਾਲਾ, ਸੱਚਖੰਡ ਕਰਕੇ ਪਿਤਾ ਪਿਆਰਾ, ਮਾਰਿਆ ਕੌਣ।
ਕਾਫੀ ਲੰਮੇਰੇ ਸਮੇਂ ਤੋਂ ਲੈ ਕੇ ਇਕੱਤਰ ਹੋ ਬੈਠੇ ਹਾਜ਼ਰੀਆਂ ਲਗਵਾ ਰਹੇ ਹੋ। ਸਮੁੱਚੀਆਂ ਸੰਗਤਾਂ ਨੂੰ ਭਲੀ ਪ੍ਰਕਾਰ ਇਹ ਵਿਦਿਤ ਹੈ ਕਿ ਅੱਜ ਦੇ ਇਹ ਮਹਾਨ ਗੁਰਮਤਿ ਸਮਾਗਮ ਮੀਰੀ ਪੀਰੀ ਦੇ ਮਾਲਕ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਗਰ ਸੁਰ ਸਿੰਘ ਦੇ ਵਿੱਚ ਆਗਮਨ ਦੀ ਖੁਸ਼ੀ ਦੇ ਸੰਬੰਧ ਵਿੱਚ ਇਹ ਕਰਵਾਏ ਜਾ ਰਹੇ ਨੇ, ਜਿਨ੍ਹਾਂ ਗੁਰਮਤਿ ਸਮਾਗਮਾਂ ਦੇ ਵਿੱਚ ਦਾਸ ਤੋਂ ਪਹਿਲਾਂ ਬਹੁਤ ਸਾਰੇ ਗੁਰਮੁਖ ਪਿਆਰਿਆਂ ਤੋਂ ਜਿੱਥੇ ਗੁਰਮਤਿ ਵਿਚਾਰਾਂ ਸਰਵਣ ਕੀਤੀਆਂ, ਉਥੇ ਕਵਿਤਾ ਰੂਪ ਦੇ ਰਾਹੀਂ ਵੀ ਸਤਿਗੁਰੂ ਪਾਤਸ਼ਾਹ ਦੇ ਆਗਮਨ ਦਾ ਇਤਿਹਾਸ ਆਪ ਜੀ ਨੇ ਸੁਣਿਆ ਹੈ। ਸੋ ਸਾਧ ਸੰਗਤ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਇਹਨਾਂ ਪਾਵਨ ਪਵਿੱਤਰ ਨਗਰ ਦੇ ਵਿੱਚ ਆਗਮਨ ਦੀ ਖੁਸ਼ੀ ਦੇ ਸੰਬੰਧ ਵਿੱਚ ਸਮੁੱਚੀਆਂ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਜੁੜੀਆਂ ਨੇ। ਜਿਸ ਵੇਲੇ ਬਾਬਾ ਭਾਗ ਮੱਲ ਜੀ ਨੇ ਮਨ ਅੰਦਰ ਇਹ ਫੁਰਨਾ ਰੱਖਿਆ ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਗੁਰੂ ਨੂੰ ਬੇਨਤੀ ਕਰਕੇ ਨਗਰ ਦੇ ਵਿੱਚ ਚਰਨ ਪਵਾਈਏ, ਸਤਿਗੁਰੂ ਪਾਤਸ਼ਾਹ ਮੁਬਾਰਕਬਾਦ ਚਰਨ ਇਹ ਨਗਰੀ ਵਿੱਚ ਪਾਉਣ।
ਸਾਹਿਬ ਕਿਰਪਾ ਕਰਨ ਸੰਤ ਬਾਬਾ ਸੋਹਣ ਸਿੰਘ ਜੀ ਦੀ ਬੰਦਗੀ ਔਰ ਮਹਾਂਪੁਰਸ਼ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ ਬੜਾ ਵੱਡਾ ਨਾਮ ਸੀ। ਜਿਹੜੇ ਆਪਾਂ ਨਿਹੰਗ ਸਿੰਘਾਂ ਦੇ ਵਿੱਚ ਭਰਮੌਰ ਜਥੇਬੰਦੀਆਂ ਸਾਰੀਆਂ ਵੇਖੀਆਂ, ਪਰ ਬਾਬਾ ਦਇਆ ਸਿੰਘ ਜੀ ਦਾ ਨਾਮ ਜਿਹੜਾ ਆ ਉਹ ਇੱਕ ਮਣਕਾ ਜਿਹੜੇ ਜੁੜਦੇ, ਮੇਨ ਮਣਕਾ ਜਿਹੜਾ ਹੁੰਦਾ ਉੱਥੇ ਜਾ ਕੇ ਜੁੜਦਾ ਸੀ। ਬਾਬਾ ਨਿਹਾਲ ਸਿੰਘ ਜੀ ਬੈਠੇ ਆ, ਕਿਉਂਕਿ ਕਈ ਵਾਰੀ ਮੂੰਹਾਂ ਤੇ ਗੱਲਾਂ ਕਰਦੇ ਤੇ ਕਈ। ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਗੁਰਮਿੰਦਰ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਹੁਤ ਯੋਗ ਸਾਡੇ ਗ੍ਰੰਥੀ ਆ, ਉਹ ਵੀ ਪਹੁੰਚੇ ਚੇਚੇ ਤੌਰ ਤੇ, ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਸੇਵਾ ਤੇ ਸੁਖ ਪਾਈਐ, ਹੋਰ ਤੇ ਸੁਖ ਨ ਭਾਲ। ਸਤਿਕਾਰਯੋਗ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਮਾਨਯੋਗ ਸਾਡੇ ਪ੍ਰਧਾਨ ਐਸਜੀਪੀਸੀ ਦੇ, ਸਤਿਕਾਰਯੋਗ ਬਾਬਾ ਰਘਵੀਰ ਸਿੰਘ ਜੀ ਖਿਆਲੇ ਵਾਲੇ ਵੀ ਹਾਜ਼ਰ ਹੋਏ ਨੇ। ਮੈਂ ਇੱਕ ਬੇਨਤੀ ਕਰਾਂ, ਬਾਬਾ ਜੀ ਦੇ ਨਾਲ ਨਗਰ ਇਸ ਤਰ੍ਹਾਂ ਜੁੜਿਆ ਹੋਇਆ ਹੈ ਕਿ ਨਗਰ ਦਾ ਬੱਚਾ ਬੱਚਾ ਸੁਰ ਸਿੰਘ ਦਾ ਇਸ ਅਸਥਾਨ ਲਈ ਜਿਹੜੀ ਮਾਇਆ ਹੈ ਨਾ, ਉਹ ਇਕੱਠੇ ਰੂਪ ਵਿੱਚ ਭੇਟ ਕਰਦੇ ਨੇ। ਹਰ ਬੰਦੇ ਦੀ ਚੜ੍ਹਦੀ ਕਲਾ ਲਈ, ਹਰ ਸੰਗਤ ਦੀ ਚੜ੍ਹਦੀ ਕਲਾ ਲਈ, ਇਹਨਾਂ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਜੈਕਾਰਾ ਬੁਲਾਇਓ। ਮੈਂ ਬੇਨਤੀ ਕਰਾਂਗਾ, ਪੱਤੀ ਚੰਦੂ ਕੀ ਵੱਲੋਂ ਇੱਕ ਲੱਖ ਤੀਹ ਹਜ਼ਾਰ ਦੀ ਮਾਇਆ ਪਹੁੰਚੀ ਹੈ। ਇਕੱਠੇ ਹੋ ਕੇ ਮਾਇਆ ਦਿੰਦੀ ਸੰਗਤ। ਪੱਤੀ ਮਾਣਾ ਸਿੰਘ ਕੀ ਦੋ ਲੱਖ ਛੱਤੀ ਹਜ਼ਾਰ, ਪੱਤੀ ਸ਼ਾਮ ਕੀ ਇੱਕ ਲੱਖ ਪੰਜ ਹਜ਼ਾਰ ਇੱਕ ਸੌ ਸੱਤਰ, ਸਾਂਢਵਾਲਾ ਤੋਂ ਚਾਲੀ ਹਜ਼ਾਰ। ਇਹ ਸਾਰੀ ਸੰਗਤ ਲਈ ਇੱਕ ਬੁਲੰਦ ਆਵਾਜ਼ ਵਿੱਚ ਜੈਕਾਰਾ ਬੁਲਾਇਓ, ਚੜ੍ਹਦੀ ਕਲਾ ਨਾਲ ਸੇਵਾਵਾਂ ਕਰਦੇ ਰਹਿਣ। ਮੈਂ ਇੱਕ ਬੇਨਤੀ ਕਰਾਂ, ਬੋਲੇ ਸੋ ਨਿਹਾਲ।
ਮਹਾਪੁਰਸ਼ ਜਥੇਬੰਦੀਆਂ ਦੇ ਮੁਖੀ ਮਹਾਂਪੁਰਸ਼ ਬਿਰਾਜਮਾਨ, ਸਾਰਿਆਂ ਨੂੰ ਹੀ ਸਮੁੱਚੇ ਤੌਰ ਤੇ ਦਾਸ ਵੱਲੋਂ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ। ਹੱਥ ਜੋੜ ਕੇ ਸੀਸ ਨਿਵਾ ਕੇ ਦ੍ਰਿੜਤਾ ਸਹਿਤ ਬੁਲਾਈ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਜਿੱਥੇ ਸਤਿਗੁਰਾਂ ਨੇ ਚਰਨ ਪਾਏ, ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਬਾਬਾ ਭਾਗਵਾਨ ਜੀ ਬੇਨਤੀਆਂ ਕਰ ਰਹੇ ਸਨ। ਕੀ ਬੇਨਤੀਆਂ ਕਰ ਰਹੇ ਸਨ? ਆਓ ਜੀ ਤੋ ਆਓ ਹਮਾਰੇ, ਹਰ ਜਸ ਸ਼ਰਵਣ ਸੁਣਾਵਣਾ, ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸਖੀ ਗਾਵਣਾ। ਅੱਜ ਦੇ ਦਿਨ ਇਸ ਇਤਿਹਾਸਕ ਨਗਰ ਦੇ ਅੰਦਰ ਸਤਿਗੁਰਾਂ ਨੇ ਚਰਨ ਪਾਏ, ਇਸ ਧਰਤੀ ਨੂੰ ਤੀਰਥ ਬਣਾ ਦਿੱਤਾ। ਤੀਰਥ ਜੋ ਸ਼ਬਦ ਹੈ ਸਾਧ ਸੰਗਤ ਜੀ, ਤੀਰਥ ਦਾ ਭਾਵ ਹੈ ਪਵਿੱਤਰ ਸਥਾਨ। ਪਵਿੱਤਰ ਸਥਾਨ ਬਣਿਆ ਕਿੱਦਾਂ? ਜਿੱਥੇ ਸਤਿਗੁਰਾਂ ਨੇ ਚਰਨ ਰੱਖੇ, ਉਸ ਧਰਤੀ ਦਾ ਜਰਰਾ ਜਰਰਾ ਪਵਿੱਤਰ ਹੋ ਗਿਆ ਤੇ ਪੂਜਣ ਯੋਗ ਹੋ ਗਿਆ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਹਾਜ਼ਰੀ ਪ੍ਰਵਾਨ ਕਰਦੇ।
ਗੁਰ ਕੀ ਮਤ ਧੁਨ ਇਹ ਇਸ ਸਮਾਗਮ ਦਾ ਸਿੱਧਾ ਪ੍ਰਸਾਰਣ ਸੁਰ ਸਿੰਘ ਟੀਵੀ ਸੰਪਰਦਾਇ ਵੱਲੋਂ ਵੀ ਨਾਲੋਂ ਨਾਲ ਕੀਤਾ ਜਾ ਰਿਹਾ ਹੈ। ਆਜ਼ਾਦ ਵੈਬ ਟੀਵੀ ਵੱਲੋਂ ਵੀ ਮਿਸਟਰ ਸਿੰਘ ਪ੍ਰੋਡਕਸ਼ਨ ਬੜੀ ਮਿਹਨਤ ਦੇ ਨਾਲ ਇਹ ਬੱਚਾ ਕੰਮ ਕਰਦਾ ਹੈ ਔਰ ਸੰਗਤ ਸਰਵਣ ਕਰਦੀ ਹੈ। ਭਾਈ ਗੁਰਦਾਸ ਸਿੰਘ ਜੀ ਬੈਂਕਾ, ਉਹਨਾਂ ਦਾ YouTube channel live ਕਰ ਰਿਹਾ, ਕੇਸਰੀ ਚੈਨਲ ਲਾਈਵ ਕਰ ਰਿਹਾ। ਜਿੰਨੇ ਵੀ ਚੈਨਲ ਲਾਈਵ ਕਰ ਰਹੇ ਨੇ, ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ।
ਸਾਧ ਸੰਗਤ, ਨੌਆਂ ਦਿਨਾਂ ਚ ਚੁਹੱਤਰ ਸੌ ਪਾਠ, ਇਹ ਪਿਆਰ ਹੈ ਮਹਾਂਪੁਰਖਾਂ ਦਾ, ਆਪਸ ਵਿੱਚ ਪਿਆਰ। ਸੋ ਇਸ ਸਥਾਨ ਤੇ ਜਦੋਂ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਾਹਿਆ ਸੀ ਇੱਥੇ ਵੱਡਾ ਤੀਰਥ ਰਚੀਏ, ਜਿਹੜਾ ਹੌਲੀ ਹੌਲੀ ਚੱਲਦਿਆਂ ਚੱਲਦਿਆਂ ਇਤਿਹਾਸ ਲੰਮਾ ਹੈ, ਉਹ ਤਰਨਤਾਰਨ ਸਾਹਿਬ ਚਲੇ ਗਏ ਸੀ। ਤੇ ਇੱਥੇ ਫਿਰ ਬਾਬਾ ਜੀ ਦੇ ਸਾਰੇ ਨਗਰ ਨੇ, ਇੱਥੋਂ ਦੇ ਵੱਡੇ ਚੌਧਰੀਆਂ ਨੇ, ਜ਼ਿਮੀਂਦਾਰਾਂ ਨੇ, ਜਿਨ੍ਹਾਂ ਢਿੱਲੋਂ ਗੋਤ ਸੀ, ਸਾਰਿਆਂ ਨੇ ਮਿਲ ਕੇ ਇਹ ਸਾਰੀ ਬੇਨਤੀ ਕੀਤੀ ਸੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਮਾਂ ਨਹੀਂ ਸੀ, ਸਮਾਂ ਜੁੱਲਣ ਦਾ ਸੀ। ਸਤਿਗੁਰੂ ਜੀ ਮਾਲਵੇ ਨੂੰ ਜਾਣ ਨੂੰ ਤਿਆਰ ਸਨ, ਪਰ ਜਾਂਦੇ ਜਾਂਦੇ ਇਸ ਸਥਾਨ ਤੇ ਹੋ ਕੇ ਇੱਥੇ ਬਹੁਤ ਸਾਰੇ ਵਰ ਦੇ ਕੇ ਮਹਾਰਾਜ ਰਹੇ ਨਹੀਂ ਇੱਥੇ, ਇੱਕ ਦਿਨ ਵੀ ਨਹੀਂ ਰਹੇ। ਉਸੇ ਦਿਨ ਸ਼ਾਮ ਨੂੰ ਮਹਾਰਾਜ ਅੱਗੇ ਚਲੇ ਗਏ ਤੇ ਇੱਥੇ ਵਰ ਦੇ ਕੇ ਸਾਧ ਸੰਗਤ ਜਿਹੜੇ ਮਹਾਰਾਜ ਦੇ ਜਿਹੜੇ ਬਚਨ ਨੇ ਉਹ ਥੋੜ੍ਹਾ ਟਲਣ ਵਾਲੇ ਨੇ, ਉਹ ਤੇ ਅਟਲ ਬਚਨ ਨੇ ਸਾਧ ਸੰਗਤ। ਉਹ ਸੇਵਾ ਤੋਂ ਆਪਾਂ ਵੀ ਕਿਤੇ ਦੀਵੇ ਥੱਲੇ ਹਨੇਰਾ ਨਾ ਰਹਿ ਜਾਵੇ, ਆਪਾਂ ਵੀ ਤਿਆਰ ਬਰ ਤਿਆਰ ਹੋਈਏ। ਇਲਾਕੇ ਭਰ ਦੀਆਂ ਸੰਗਤਾਂ ਤਿਆਰ ਬਰ ਤਿਆਰ ਹੋ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਸਤਿਗੁਰੂ ਜੀ ਰਹਿਮਤ ਕਰਨਗੇ। ਕਲਗੀਧਰ ਪਾਤਸ਼ਾਹ ਸੰਤ ਬਾਬਾ ਅਵਤਾਰ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ, ਇਹ ਤੋਂ ਵੀ ਵੱਧ ਚੜ੍ਹ ਕੇ।
ਨੂੰ ਛੇਵੇਂ ਗੁਰਾਂ ਨੇ ਚਰਨ ਆ ਕੇ ਪਾਏ, ਭਾਗ ਲਾਏ ਸੁਰ ਸਿੰਘ ਨੂੰ।
ਆ ਦਾਤਾ ਨਾ ਦੇਰ ਲਗਾਓ, ਆਣ ਕੇ ਚਰਨ ਛਹਾਓ, ਬਿਰਹੋਂ ਦੀ ਚੋਟ ਨ ਸਹਿੰਦਾ, ਨੈਣਾ ਚੋਂ ਨੀਰ ਹੈ ਵਹਿੰਦਾ, ਪਹੁੰਚ ਰਹੀਆਂ ਨੇ ਗੁਰਾਂ ਦੇ ਕੋਲ ਤਾਰਾਂ। ਛੇਵੇਂ ਗੁਰੂ ਆਏ ਚੱਲ ਕੇ, ਭਾਗ ਮੱਲ ਦੀਆਂ ਸੁਣ ਕੇ ਪੁਕਾਰਾਂ। ਛੇਵੇਂ ਗੁਰੂ ਆਏ ਚੱਲ ਕੇ।
ਛੇਵੇਂ ਗੁਰਾਂ ਕਰ ਲਈ ਤਿਆਰੀਆਂ,
ਛੇਵੇਂ ਗੁਰੂ ਕਰ ਲਈ ਤਿਆਰੀ,
ਵੇਖੇ ਪਈ ਸੰਗਤ ਸਾਰੀ,
ਸਾਡਾ ਸਿੱਖ ਢੀਕੀ ਜਾਵੇ,
ਨੈਣਾਂ ਚੋਂ ਨੀਰ ਵਹਾਵੇ,
ਸਿੱਖੀ ਸਿਦਕ ਨੇ ਉਸ ਨੇ ਨਿਭਾਏ,
ਭਾਗ ਲਾਏ
ਸੁਰ ਸਿੰਘ ਨੂੰ ਛੇਵੇਂ ਗੁਰਾਂ ਨੇ
ਚਰਨ ਆ ਕੇ ਪਾਏ,
ਭਾਗ ਲਾਏ
ਸੁਰ ਸਿੰਘ ਨੂੰ।
ਜੈ ਜੈਕਾਰਾਂ ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ ਸਾਧੂ ਨੇ ਰੱਬ ਦੇ ਪੱਕੇ ਯਾਰ,
ਹੁੰਦੀਆਂ ਜੈ ਜੈਕਾਰਾਂ।
ਨਿਰਭਉ ਨਿਰਵੈਰ ਸਦਾ ਹੀ ਡੁੱਬਦੇ ਜੋ ਬੇੜੇ ਤਾਰੇ।
ਦੇ ਨਿੰਦਕਾਂ ਤਾਈਂ ਆਪੇ ਪਰਮੇਸ਼ਰ ਮਾਰੇ।
ਸਤਿਗੁਰ ਦੀ ਬਾਣੀ ਰਹੀ ਉਚਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਹਰ ਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਚ ਸਿਖਾਉਂਦੇ।
ਚਿਹਰਿਆਂ ਤੇ ਨੂਰ ਨੇ ਭਖਦੇ, ਸੁੱਚਮ ਤੇ ਸੰਜਮ ਰੱਖਦੇ।
ਨੇੜੇ ਨਾ ਦਿੰਦੇ ਆਉਣ ਵਿਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ।
ਵੀ ਦਲਾਂ ਪੰਥਾਂ ਦੀਆਂ ਫੌਜਾਂ, ਗੁਰੂ ਕੀਆਂ ਸੰਗਤਾਂ, ਦੇਸ਼ ਵਿਦੇਸ਼ ਵਿੱਚੋਂ ਸਾਰੀਆਂ ਸੰਗਤਾਂ ਨੂੰ, ਆਏ ਹੋਏ ਸਾਰੇ ਮਹਾਂਪੁਰਖਾਂ ਨੂੰ ਜੀ ਆਇਆਂ ਨੂੰ। ਔਰ ਫਤਿਹ ਮੈਂ ਇਕੱਠੀ ਬੁਲਾ ਦਿੰਦਾ, ਕਿਉਂਕਿ ਹੁਣ ਅੱਜ ਕਵੀਸ਼ਰੀ ਦਰਬਾਰ ਵੀ ਆ, ਕਵੀਸ਼ਰ ਸਿੰਘਾਂ ਨੇ ਕੁਛ ਹਾਜ਼ਰੀ ਲਾ ਲਈ ਆ, ਕੁਛ ਅਜੇ ਬਾਕੀ ਰਹਿੰਦੇ ਆ, ਉਹਨਾਂ ਨੇ ਵੀ ਹਾਜ਼ਰੀ ਲਾਉਣੀ ਹੈ। ਆਏ ਹੋਏ ਸਾਰੇ ਮਹਾਂਪੁਰਖਾਂ ਨੂੰ, ਸਾਰੀਆਂ ਸੰਗਤਾਂ ਨੂੰ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ ਔਰ ਸਤਿਗੁਰੂ ਜੀ ਦੇ ਇੱਥੇ ਚਰਨ ਪਾਉਣ ਦੇ ਤੇ ਖੁਸ਼ੀਆਂ ਭਰੇ ਸੁਭਾਗ ਤੇ ਸਭ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ ਹੋਣ, ਬੇਅੰਤ ਬੇਅੰਤ ਵਧਾਈਆਂ ਹੋਣ। ਔਰ ਨਾਲ ਨਾਲ ਕੱਲ੍ਹ ਵੀ ਅੰਮ੍ਰਿਤ ਸੰਚਾਰ ਹੋਇਆ ਸੀ ਤੇ ਅੱਜ ਵੀ ਅੰਮ੍ਰਿਤ ਸੰਚਾਰ ਹੋ ਰਿਹਾ। ਜਿਨ੍ਹਾਂ ਦੇ ਭਾਗ ਜਾਗੇ, ਜਿਨ੍ਹਾਂ ਨੇ ਪੰਜਾਂ ਪਿਆਰਿਆਂ ਦੁਆਰਾ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਸਾਰੀਆਂ ਸੰਗਤਾਂ ਹਾਜ਼ਰੀ ਪ੍ਰਵਾਨ ਕਰਨੀ, ਕਿਉਂਕਿ ਗਰਮੀ ਦਾ ਮੌਸਮ ਹੈ ਤੇ ਜਲ ਪਾਣੀ ਦਾ, ਲੰਗਰ ਪਾਣੀ ਦਾ, ਜਿਵੇਂ ਜਿਵੇਂ ਵੀ ਸੰਗਤਾਂ ਦੀ ਸੇਵਾ ਲਈ ਆਪ ਜੀ ਜਲ ਪਾਣੀ ਛਕ ਕੇ ਤੇ ਦੀਵਾਨਾਂ ਵਿੱਚ ਵੀ ਹਾਜ਼ਰੀਆਂ ਲਾ ਰਹੇ ਹੋ ਤੇ ਜਲ ਛਕਾਉਣ ਵਾਲੇ ਸਿੰਘਾਂ ਨੂੰ ਵੀ ਹੁਣ ਗਰਮੀ ਦੀ ਰੁੱਤ ਹੈ ਤੇ ਦੀਵਾਨ ਵਿੱਚ ਬੈਠੀਆਂ ਸੰਗਤਾਂ ਨੂੰ ਵੀ ਜਲ ਪਾਣੀ ਛਕਾਇਆ ਕਰੀਏ ਤੇ ਬੈਠਿਆਂ ਨੂੰ ਜਲ ਛਕਾ ਦਿਆ ਕਰੀਏ, ਫਿਰ ਵੀ ਬਹੁਤ ਚੰਗਾ ਹੋਊ। ਕਿਉਂਕਿ ਪਹਿਲਾਂ ਉਹ ਵੀ ਦਿਨ ਯਾਦ ਆਉਂਦੇ ਆ ਜਦੋਂ ਛੇਵੇਂ ਪਾਤਸ਼ਾਹ ਗੁਰਦੁਆਰੇ ਸਾਹਿਬ ਉੱਥੇ ਹੀ ਦੀਵਾਨ ਸਜਦਾ ਹੁੰਦਾ ਸੀ ਤੇ ਹੱਥਾਂ ਵਾਲੇ ਪੱਖੇ ਸੀ ਤੇ ਹੱਥਾਂ ਨਾਲ ਹੀ ਪੱਖੇ ਝੱਲਣੇ ਸੰਗਤਾਂ ਨੂੰ ਤੇ ਨਾਲ ਜਲ ਵੀ ਛਕਾਉਣਾ। ਹੁਣ ਪੱਖੇ ਲੱਗ ਗਏ ਤੇ ਨਾਲ ਨਾਲ ਤੇ ਦੀਵਾਨ ਹਾਲ ਵੀ ਬਣ ਗਏ ਆ ਕਿ ਸੰਗਤਾਂ ਨੂੰ ਬੈਠਣ ਨੂੰ ਵੀ ਠੰਡਾ ਵੀ ਰਵੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਸ਼ੁਕਰ ਹੈ ਕਿ ਜੋੜ ਮੇਲੇ ਜੋ ਮਹਾਂਪੁਰਖਾਂ ਨੇ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਆਰੰਭ ਕੀਤੇ ਨੇ ਤੇ ਚੜ੍ਹਦੀਆਂ ਕਲਾ ਦੇ ਜੋੜ ਮੇਲੇ ਮਹਾਰਾਜ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਮਨਾਉਣ ਦਾ, ਜੋੜ ਮੇਲਿਆਂ ਦੇ ਹਾਜ਼ਰੀਆਂ ਦਾ, ਸੇਵਾ ਦਾ ਸਤਿਗੁਰੂ ਜੀ ਬਲ ਪ੍ਰਦਾਨ ਕਰਨ। ਸਾਰੀਆਂ ਸੰਗਤਾਂ ਨੂੰ ਫਿਰ ਦੁਬਾਰੇ ਆਏ ਹੋਏ ਮਹਾਂਪੁਰਖਾਂ ਨੂੰ, ਸਭ ਸੰਪਰਦਾਵਾਂ ਨੂੰ, ਸਭ ਨੂੰ ਜੀ ਆਇਆਂ ਨੂੰ ਜੀ ਹਾਜ਼ਰੀ ਪ੍ਰਵਾਨ ਕਰਨੀ।
ਜਥੇਦਾਰ ਪ੍ਰਤਾਪ ਸਿੰਘ ਜੀ ਕੋਟਬੁੱਢੇ ਵਾਲੇ ਕਹਿੰਦੇ ਕਿ ਸਿੰਘ ਧੁਰੀਆਂ ਜਲਦੀ ਦੇ ਨਾਲ ਹੁਣ ਜਿਹੜੀਆਂ ਵੱਡੇ ਮੈਚ ਦੀਆਂ ਟੀਮਾਂ ਸੱਦ ਲਈਏ। ਆਓ ਸਾਹਮਣੇ ਨਜ਼ਰੀ ਪੈ ਰਹੇ ਆ ਪਹਿਲਵਾਨ, ਕਬੱਡੀ ਦੇ ਖਿਡਾਰੀ ਜਿਹੜੇ ਵੱਡੇ ਵੱਡੇ ਮੱਲ, ਜਿਨ੍ਹਾਂ ਆਪਣੀ ਕਲਾ ਦਾ ਪ੍ਰਦਰਸ਼ਨ ਆ ਸਰਜ਼ਮੀਨ ਤੇ ਦਿਖਾਉਣਾ ਹੈ। ਰਾਹਤ ਪੱਟੀ ਤੇ ਵਿਸ਼ਾਲ ਝਬਾਲ, ਅਫਗਾਨ ਸੁਰ ਸਿੰਘ ਤੇ ਦੀਪ ਪੱਟੀ। ਇਹਨਾਂ
ਭਰਨੇ ਇੱਥੋਂ ਮਹਾਂਪੁਰਸ਼ਾਂ ਦੀ ਕਿਰਪਾ ਹੋਈ ਤੇ ਮਹਾਂਪੁਰਸ਼ਾਂ ਨੇ ਪੜਾ ਕੈਨੇਡਾ ਦੀ ਧਰਤੀ ਤੇ ਜਾ ਕੇ ਵੀ ਮਾਣ ਮਿਲਿਆ।
ਦੱਸਿਓ। ਆਓ ਕਹਿੰਦੇ ਇਸ ਵੇਲੇ ਸਾਹਮਣੇ ਅੰਬਾ ਤਗੜੇ ਪਿੰਡ ਦਾ ਵਾਧਾ ਕਰ ਗਿਆ, ਝੋਟੇ ਜਿੰਨੀ ਜਾਨ ਦਾ ਮਾਲਕ ਹੈ, ਆ ਵੀ ਦੁਨੀਆ ਦਾ ਸੁਪਰ ਹੈ। ਲਓ ਸਾਹਮਣੇ ਜੀਵਨ ਕਹਿੰਦੇ ਘਰ ਕੇ ਚੰਬੇ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਕਹਿੰਦੇ ਪਹਿਲੀਆਂ ਦੇ ਚਰਚੇ ਹੋਏ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਲਵਾਂ ਦੇ ਲਈ, ਸੇਵੇ ਰਾਣੇ ਦੀ ਖੇਡ ਕਲੱਬ ਦੇ ਲਈ ਆਹ ਨੌਜਵਾਨ ਦੇ ਚਰਚੇ ਹੋਏ ਆ। ਆਹ ਸੁੱਕਿਆਂ ਵਾਲਾ ਟਾਵਰ ਕਰਦਾ ਕੋਸ਼ਿਸ਼ ਤੇ ਇਧਰਲੀ ਸਾਈਡ ਜੀਵਨ ਕਹਿੰਦੇ
ਪਿੱਛੇ ਪਿੱਛੇ ਹਟ ਜਾਓ, ਪਿੱਛੇ। ਖੇਡ ਮੇਲਾ ਕਰਾਇਆ ਆਪਣੇ ਨਗਰ ਵਿੱਚ। ਇੱਕ ਪਾਸੇ ਭਾਈ ਲੱਦੂਲਾ ਪ੍ਰੀਤ ਤੇ ਦੁੱਲਾ ਟੱਕਰ ਚੋਟੀ ਦੀ, ਨੰਬਰ ਦੁੱਲਾ ਗੱਗੋ ਬੂਹੇ ਵਾਲਾ।
ਇਧਰਲੀ ਸਾਈਡ ਦੇਖਾਂਗੇ ਖੇਡ ਕਬੱਡੀ ਦਾ ਨਵਾਬ ਸੁਰ ਸਿੰਘ ਅੰਬਾ ਕਬੱਡੀ ਪਾ ਰਿਹਾ। ਹੁਣ ਦੇਖਾਂਗੇ ਫਰੰਦੀਪੁਰੀਆ ਡੱਕਣਾ ਤੇ ਆਹ ਡੱਕ, ਉਹ ਡੱਕ ਬਰਾਬਰ ਦਾ ਵੰਜ, ਪਰ ਇਧਰਲੀ ਸਾਈਡ ਆਹ ਸੁਰ ਸਿੰਘ ਆ ਬੱਬਾ। ਇਹਦੇ ਚਰਚੇ ਕਹਿੰਦੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹੁੰਦੇ ਆ ਜਿਵੇਂ।
ਕੱਲਾ ਜੇਤੂ ਤੁਹਾਡੇ ਪਿੰਡ ਦਾ ਅੰਬਾ ਬਣਿਆ, ਤਾੜੀਆਂ ਮਾਰਦੇ ਹੋ ਜ਼ੋਰਦਾਰ। ਸਤਾਰਾਂ ਲੱਖ ਤੋਂ ਲਾਗੇ ਵੀਹ ਲੱਖ ਦੇ ਲਾਗੇ ਪਾਸੇ ਕੀਮਤ ਹੋਣੀ ਹੈ। ਇੱਕ ਪਾਸੇ
ਚੋਟਾ ਗੁਰਮਿੱਤ, ਕਿਆ ਬਾਤ ਹੈ ਵੀ।
ਅੰਬਾ ਵੱਟ ਕੱਢਦਾ ਤੁਰਿਆ ਜਾਂਦਾ।
ਹੈਲੋ, ਇਧਰਲੀ ਸਾਈਡ ਆਪਣਾ ਖੇਡ ਕਰਤੱਵ ਨੌਜਵਾਨ ਦਿਖਾ ਰਿਹਾ ਹੈ। ਇਹ ਮੰਨਣਾ ਵਾਲਾ ਦਿਆਲ ਹੈ ਔਰ ਦਿਆਲ ਦੇ ਬਾਰੇ ਇੱਕ ਖਾਸੀਅਤ ਹੋਰ ਦੱਸਾਂਗੇ। ਪਹਿਲਾਂ ਆਹ ਰੇਡ ਦੀ ਗੱਲ ਕਰ ਲਈਏ। ਆਹ ਸਾਹਮਣੇ ਕਹਿੰਦੇ ਕੋਠੇ।
ਇੱਕ ਪਾਸੇ ਅੰਬਾ ਸੁਰ ਸਿੰਘੀਆ ਬੈਂਕਿਆਂ ਵਾਲਾ ਬਾਜੂ ਸਟਾਰ, ਪਰ ਸਾਹਮਣੇ ਸ਼ੀਟਾ ਦਲੇਰ ਤੇ ਰਾਜੂ ਕਟੋਰੇ ਵਾਲਾ। ਟੱਕਰ ਝੋਟੀ ਦੀ ਹੁੰਦੀ ਹੋਈ, ਬੱਲੇ ਬੱਲੇ ਬੱਲੇ, ਆਓ ਸਾਹਮਣੇ ਅਗੇ ਪਿਆ ਯੋ।
ਇਹ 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 ਰੱਖ, ਕਿਆ ਬਾਤ ਹੈ ਵੀ।
ਆਸਟ੍ਰੇਲੀਆ ਤੋਂ ਪਿੰਡ ਦਾ ਮੇਲਾ ਖੇਡਣ ਦੇ ਲਈ ਆਇਆ ਹੈ। ਇਧਰਲੀ ਸਾਈਡ ਬਘੇਲੇ ਦਾ ਚੇਲਾ ਕਬੱਡੀ ਪਾ ਰਿਹਾ ਫਰੰਦੀਪੁਰੀਆ ਗੋਪੀ ਇੱਕ ਕੰਨੀ ਦੇ ਉੱਪਰ ਹੈ। ਨਾਲ ਦੇਖਾਂਗੇ ਛੋਟਾ ਟਾਰਜਨ ਹੈ। ਇੱਧਰ ਦੁੱਲੇ ਦੀ ਕਬੱਡੀ ਹੈ, ਦੇਖਾਂਗੇ ਮੁਕਾਬਲਾ। ਉਹ ਲੱਗਦਾ ਹੋਇਆ ਜ਼ੋਰ, ਆ ਚੈਂਪੀਅਨ ਖਿਡਾਰੀ ਬਣਿਆ। ਆ ਮੁੰਡੇ ਨੇ ਸੁਰ ਸਿੰਘ ਪਿੰਡ ਦਾ ਨਾਮ ਛੋਟੀ ਉਮਰ ਦੇ ਵਿੱਚ ਖਿਲਾਰ ਕਰ ਗਏ। ਇਹਨੂੰ ਕਿੰਨਾ ਕੁ ਪਿਆਰ ਕਰਦੇ ਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਇਹਨੂੰ ਤਾਂ ਆਲ ਵਰਲਡ ਪਿਆਰ ਕਰਦਾ, ਪਰ ਇੱਕ ਕੰਨੀ ਤੇ ਫਰੰਦੀਪੁਰੀਆ ਗੋਪੀ ਲੱਗਾ ਹੋਇਆ ਹੈ। ਚਾਰ ਨੇ ਸਾਹਮਣੇ ਛੋਟਾ ਗੁਰਦਿੱਤਾ ਹੈ, ਲਓ ਨਾਲ ਸੁੱਖ ਭੰਗਾਲੇ ਵਾਲਾ ਤੇ ਬਾਬੇ ਦੇ ਚਰਚੇ ਹੁੰਦੇ।
ਇੱਕ ਬੇਨਤੀ ਕਰਨੀ ਹੈ, ਇਧਰਲੀ ਸਾਈਡ ਜਿਹੜੀ ਸਾਈਡ ਖਾਲਸੇ ਦੀ ਖੇਡ ਸ਼ੁਰੂ, ਮੋਟਰਸਾਈਕਲ ਲੱਗਾ, ਕਿਰਪਾ ਕਰਕੇ ਮੋਟਰਸਾਈਕਲ ਸਾਈਡ ਕਰ ਲਿਆ ਜਾਵੇ। ਜਿਹੜੇ ਵੀ ਮੋਟਰ ਕਿਰਪਾ ਕਰਕੇ ਸਾਈਡ ਕਰ ਲਈਆਂ ਜਾਣ।
ਹੈਲੋ, ਸਤਿਕਾਰ
ਸਾਡੇ ਬਹੁਤ ਸਤਿਕਾਰ ਦਿਲਬਾਗ ਸਿੰਘ ਜੀ ਐਮਪੀ ਸਾਹਿਬ, ਉਹ ਵੀ ਪੁੱਜੇ ਸੁਲਤਾਨਪੁਰ ਲੋਧੀ ਤੋਂ। ਜੀ ਆਇਆਂ ਦੀ। ਹੈਲੋ, ਜਿਹੜੀਆਂ ਜਿਹੜੀਆਂ ਟਰਾਲੀਆਂ ਸਾਈਡ ਤੇ ਕੀਤੀਆਂ ਜਾਣ ਜੀ, ਸਾਈਡ ਤੇ ਕਰ ਲਓ ਜੀ, ਧੰਨਵਾਦ। ਬਾਬਾ ਪਰਮਜੀਤ ਸਿੰਘ ਜੀ, ਬਾਬਾ ਪੰਮਾ ਜੀ, ਉਹ ਮਾਈਕ ਤੇ ਆ ਜਾਓ ਜੀ। ਬਾਬਾ ਪੰਮਾ ਜੀ ਜੋ ਸਾਡੇ ਸਟੇਟ ਸਕੱਤਰ ਨੇ ਸਟੇਜ ਦੇ, ਇਹ ਵੀ ਕਿਰਪਾ ਕਰਕੇ ਮਾਈਕ ਤੇ ਆ ਜਾਣ।
ਤੇ ਪਿੱਛੇ ਹੋ ਜਾਓ ਜੀ, ਬੇਨਤੀ ਹੈ ਪਿੱਛੇ।
ਆਪਣੇ ਆਪਣੇ ਰਾਗੀਆਂ ਨੂੰ, ਘੋੜਿਆਂ ਨੂੰ ਸਾਂਭ ਕੇ ਬੜੇ ਪ੍ਰੇਮ ਸਤਿਕਾਰ ਨਾਲ ਦੋ ਦੋ ਘੋੜਿਆਂ ਉੱਤੇ ਦੌੜਾਂ ਸ਼ੁਰੂ ਹੋ ਚੁੱਕੀਆਂ ਆ। ਤੇ ਅਗਲੇ ਬੰਨੇ ਪ੍ਰੇਮ ਨਾਲ ਰੋਕਿਆ ਕਰੋ, ਜੋ ਦਿਓ ਕੰਧ ਬਿਲਕੁਲ ਲਾਗੇ ਆ। ਦੋ ਦੋ ਘੋੜੇ ਜਿਹੜੇ ਛੱਡਣੇ
ਵਾਰੀ ਵਾਰੀ ਛੱਡੀਏ, ਕਾਹਲੀ ਨਹੀਂ ਕਰਨੀ ਗੁਰੂ ਪਿਆਰਿਓ। ਆਓ ਬੜੇ ਪ੍ਰੇਮ ਦੇ ਨਾਲ। ਆਹ ਚਾਰ ਚਾਰ ਘੋੜਿਆਂ ਦੀਆਂ ਦੌੜਾਂ ਹੋ ਰਹੀਆਂ, ਘੋੜੇ ਬੜੇ ਤੇਜ਼ੀ ਨਾਲ ਦੌੜ ਰਹੇ ਆ, ਪਰ ਜੇ ਵਾਰੀ ਵਾਰੀ ਛੱਡੀਏ ਫੇਰ ਆਨੰਦ ਆਉਂਦਾ ਆ। ਇੱਕ ਦਮ ਹੀ ਘੋੜੇ ਸਾਰੇ ਛੱਡ ਦਿੱਤੇ ਆ, ਇਸ ਤਰ੍ਹਾਂ ਆਨੰਦ ਨਹੀਂ ਆਉਂਦਾ। ਵਾਰੀ ਵਾਰੀ ਘੋੜਾ ਥੋੜੀ ਜਿਹੀ ਵਿਰਸ ਤੇ ਛੱਡੀਏ ਗੁਰੂ ਪਿਆਰਿਓ, ਕਿਸੇ ਨੇ ਭੱਜ ਕੇ ਅੱਗੋਂ ਦੀ ਨਹੀਂ ਲੰਘਣਾ। ਦੋ ਦੋ ਚਾਰ ਚਾਰ ਘੋੜਿਆਂ ਦੀਆਂ ਦੌੜਾਂ ਆ, ਬੜੇ ਪ੍ਰੇਮ ਸਤਿਕਾਰ ਦੇ ਨਾਲ ਦਰਸ਼ਨ ਕਰੀਏ।
ਸਾਈਡ ਤੇ ਹੋ ਕੇ ਮਾਸਾ ਕਰ ਸਾਰੇ ਪਿੱਛੇ ਜਾ ਮਾਸਾ।
ਆਓ ਮੇਰੇ ਵੀਰੋ,
ਛੱਡ ਦੇ, ਤੂੰ ਛੱਡ ਦੇ।
ਹੁਣ ਚਾਰ ਘੋੜਿਆਂ ਦੇ ਛੇਆਂ
ਆ ਕਾਲ
ਬੜੇ ਪ੍ਰੇਮ ਦੇ ਨਾਲ ਅਗਲੇ ਬੰਨੇ ਕੰਧ ਕੋਲੋਂ ਰੋਕ ਕੇ ਗੁਰੂ ਪਿਆਰਿਓ, ਕਾਹਲੀ ਨਹੀਂ ਕਿਸੇ ਨੇ ਕਰਨੀ, ਵਾਰੀ ਵਾਰੀ ਦੌੜਾਂ ਛੱਡ ਕੇ ਫੇਰ ਦੌੜਾਂ ਦਾ ਆਨੰਦ ਆਉਂਦਾ ਆ। ਇੱਕਦਮ ਸਾਰੇ
ਆ ਪੁੱਤ ਪਿਛਾਂਹ ਆ ਜਾ, ਪਿਛਾਂਹ ਆ ਜਾ। ਉਹ ਚਾਨਣ ਪਰਾਂ ਜਾ।
ਪਿਛਾਂਹ ਰਹੋ ਭਰਾ, ਪਿਛਾਂਹ।
ਮਹਾਰਾਜ ਸਾਡਾ ਵੀ ਸੋਚ ਲਓ ਕੁਝ।
ਅੱਗੇ ਆ ਜਾ, ਤੇਰਾ ਸੋਚਿਆ ਹੋਵੇ। ਪਿਛਾਂਹ ਜੋ, ਪਿਛਾਂਹ ਓਏ। ਭਾਈ ਪਿੱਛੇ ਆ, ਪਿੱਛੇ ਘੋੜੇ ਦੋੜਾ ਕਿਹੜਾ ਜਾ ਵੀਰੇ ਆ ਪਿੱਛੇ ਪਿੱਛੇ।